ਆਪਾਂ ਇਸ ਵੇਲੇ Ghaggar ਦਰਿਆ ਦੇ ਉੱਪਰ ਆ, ਜਿਹੜਾ ਚਾਂਦਪੁਰੇ ਦੇ ਵਿੱਚ ਪੈਂਦਾ। ਇਹ Ghaggar ਦਰਿਆ ਹਿਮਾਚਲ ਦੇ ਵਿੱਚੋਂ ਆਉਂਦਾ, ਪੰਜਾਬ ਦੇ ਵਿੱਚ ਐਂਟਰ ਹੋ ਕੇ ਫਿਰ ਹਰਿਆਣੇ ਨੂੰ ਲੰਘਦਾ ਤੇ ਉਸ ਤੋਂ ਬਾਅਦ ਜਿਹੜਾ ਇਹ Ghaggar ਆ ਰਾਜਸਥਾਨ ਤੱਕ ਜਾ ਕੇ ਖਤਮ ਹੋ ਜਾਂਦਾ। ਹੁਣ ਲੋਕਾਂ ਵੱਲੋਂ ਜਿਹੜੇ ਬੰਨ ਪੱਕੇ ਕੀਤੇ ਜਾ ਰਹੇ ਆ, ਇੱਥੋਂ ਹੁਣ ਦੇ ਹਾਲਾਤ ਦੱਸਾਂ, ਕਿਉਂਕਿ ਜਦੋਂ ਪਿਛਲੀ ਵਾਰੀ ਇਹ Ghaggar ਟੁੱਟਿਆ ਸੀ ਤਾਂ ਮਾਨਸਾ ਜ਼ਿਲ੍ਹੇ ਦੇ ਕਈ ਪਿੰਡ, ਸੰਗਰੂਰ ਜ਼ਿਲ੍ਹੇ ਦੇ ਕਈ ਪਿੰਡ ਤੇ ਹਰਿਆਣੇ ਦੇ ਕਈ ਪਿੰਡ ਜਿਹੜੇ ਲਪੇਟ ਦੇ ਵਿੱਚ ਲੈ ਗਿਆ ਤੇ ਹਜ਼ਾਰਾਂ ਏਕੜ ਜਿਹੜੀ ਫਸਲ ਤਬਾਹ ਕਰ ਦਿੱਤੀ ਸੀ। ਜੇਕਰ ਹੁਣ ਦੀ ਗੱਲ ਕਰੀਏ ਵੀ ਹੁਣ ਜਿਹੜੇ ਹਾਲਾਤ ਕੀ ਨੇ Ghaggar ਦੇ, ਤਾਂ Ghaggar ਦਰਿਆ ਬਈ ਭਰਿਆ ਹੋਇਆ ਹੈਗਾ। ਤਕਰੀਬਨ ਸਾਢੇ ਸੱਤ ਫੁੱਟ ਪਾਣੀ ਜਿਹੜਾ ਇਹਦੇ ਤੇ ਚੱਲ ਰਿਹਾ ਹੈਗਾ। ਹਾਲੇ ਖਤਰੇ ਵਾਲੀ ਗੱਲ ਨਹੀਂ ਹੈਗੀ। ਜਦੋਂ ਪਾਣੀ ਗਿਆਰਾਂ ਬਾਰਾਂ ਫੁੱਟ ਤੱਕ ਪਹੁੰਚ ਗਿਆ, ਉਸ ਤੋਂ ਬਾਅਦ ਇਹ ਉਛਲੂਆ ਤੇ ਆਲੇ ਦੁਆਲੇ ਦੇ ਜਿਹੜੇ ਇਲਾਕੇ ਨੇ ਉਹਨਾਂ ਦੀਆਂ ਜਿਹੜੀਆਂ ਫਸਲਾਂ ਨੇ ਜਾਂ ਘਰ ਨੇ ਉਹਨਾਂ ਨੂੰ ਤਬਾਹ ਕਰ ਦੂਗਾ। ਉਸ ਤੋਂ ਪਹਿਲਾਂ ਇੱਥੇ ਜਿਹੜੇ ਬੰਨ ਪੱਕੇ ਕੀਤੇ ਜਾ ਰਹੇ ਆ, ਜੋ ਵੀ ਇੱਥੇ ਜ਼ਿਮੀਂਦਾਰ ਭਾਈਚਾਰਾ ਜਾਂ ਜੋ ਨੇੜੇ ਤੇੜੇ ਦੇ ਲੋਕ ਆ, ਪਿੰਡਾਂ ਦੇ ਲੋਕ ਆ, ਉਹ ਸਾਰੇ ਇੱਥੇ ਪਹੁੰਚੇ ਹੋਏ ਆ ਤੇ ਤਕਰੀਬਨ ਜਿੰਨਾ ਵੀ ਹੋ ਸਕਦਾ ਉਨੀ ਕੁ ਖੇਚਲਾ ਜਿਹੜੇ ਕਰ ਰਹੇ ਨੇ, ਕਿਉਂਕਿ ਤੁਸੀਂ ਜਾਣਦੇ ਹੋ ਪੰਜਾਬ ਵਿੱਚ ਇਸ ਵੇਲੇ ਹੜ੍ਹਾਂ ਦੀ ਮਾਰ ਹੈ। ਸੁਲਤਾਨਪੁਰ ਲੋਧੀ ਦੀ ਗੱਲ ਕਰੀਏ, ਅਜਨਾਲਾ ਦੀ ਗੱਲ ਕਰੀਏ, ਡੇਰਾ ਬਾਬਾ ਨਾਨਕ ਦੀ ਗੱਲ ਕਰੀਏ, ਤਾਂ ਸਾਰੇ ਪਾਸੇ ਇੰਨੀ ਕੁ ਜ਼ਿਆਦੇ ਮਾਰ ਹੋਈ ਹੈ ਕੁਦਰਤ ਦੀ। ਕਈਆਂ ਦੇ ਪਸ਼ੂ ਰੁੜ ਗਏ, ਕਈਆਂ ਦੀਆਂ ਕੋਠੀਆਂ ਜਿਹੜੀਆਂ ਤਬਾਹ ਹੋ ਗਈਆਂ, ਕਈਆਂ ਦੀਆਂ ਕਾਰਾਂ, ਗੱਡੀਆਂ, ਫਸਲਾਂ ਸਾਰਾ ਕੁਝ ਜਿਹੜਾ ਤਬਾਹ ਹੋ ਗਿਆ। ਤੇ ਹੁਣ ਜਿਹੜਾ ਸਤਲੁਜ ਦਰਿਆ ਉਧਰ ਦੀ ਵੀ ਲੰਘਦਾ ਤੇ ਉਹੀ ਸਤਲੁਜ ਦਰਿਆ ਜਿਹੜਾ ਇੱਧਰ ਰੋਪੜ ਵੱਲ ਵੀ ਆਉਂਦਾ ਹੈਗਾ, ਕਿਉਂਕਿ ਉੱਧਰਲਾ ਪਾਣੀ ਜੇ ਵੱਜ ਤਾਂ ਇੱਧਰ Ghaggar ਦੇ ਵਿੱਚ ਹੀ ਜਿਹੜਾ ਸਿੱਟਿਆ ਜਾਂਦਾ। ਪਟਿਆਲੇ ਸਾਈਡ ਦਾ ਪਾਣੀ ਲਾ ਲਈਏ ਤਾਂ ਇਹ ਜਿਹੜੀ ਹਿਮਾਚਲ ਦੇ ਵਿੱਚੋਂ Ghaggar ਆਉਂਦੀ ਆ, ਉੱਧਰ ਜ਼ਿਆਦਾ ਬਾਰਿਸ਼ਾਂ ਹੋ ਰਹੀਆਂ ਨੇ, ਤਾਂ ਕਰਕੇ ਇਹਦੇ ਵਿੱਚ ਪਾਣੀ ਜਿਹੜਾ ਹੁਣ ਭਰਿਆ ਹੋਇਆ। ਪਹਿਲਾਂ ਇਹ ਖਨੌਰੀ ਦੇ ਵੱਲ ਜਿਹੜੀ ਆਉਂਦੀ ਆ ਖਨੌਰੀ, ਉੱਥੇ ਪਾਣੀ ਜਿਹੜਾ ਕੱਲ੍ਹ ਨਾਲੋਂ ਅੱਧਾ ਕੁ ਫੁੱਟ ਘੱਟ ਗਿਆ। ਗੱਲ ਕਰੀਏ ਸਰਦੂਲਗੜ੍ਹ ਦੀ, ਉੱਥੇ ਵੀ ਥੋੜ੍ਹਾ ਜਿਹਾ ਪਾਣੀ ਘੱਟ ਗਿਆ, ਪਰ ਚਾਂਦਪੁਰੇ ਜਿਹੜਾ ਅੱਧਾ ਕੁ ਫੁੱਟ ਪਾਣੀ ਹੈ ਜਿਹੜਾ ਉਹ ਪਹਿਲਾਂ ਨਾਲੋਂ ਵੱਧ ਗਿਆ। ਬਾਰਾਂ ਬਾਰਾਂ ਫੁੱਟ ਤੱਕ ਜਿਹੜੀ ਇਹ Ghaggar ਹੈ ਉਹ ਮਾਰ ਝੱਲ ਸਕਦੀ ਆ। ਹੁਣ ਸਾਢੇ ਸੱਤ ਫੁੱਟ ਇਹਦੇ ਵਿੱਚ ਪਾਣੀ ਹੈਗਾ ਗਾ। ਜੇ ਤਕਰੀਬਨ ਹੋਰ ਵੱਧਦਾ ਚਾਰ ਪੰਜ ਫੁੱਟ ਤਾਂ ਫਿਰ ਜਿਹੜੇ ਨੇੜੇ ਤੇੜੇ ਦੇ ਇਲਾਕੇ ਆ ਉਹ ਪਾਣੀ ਦੀ ਲਪੇਟ ਦੇ ਵਿੱਚ ਆ ਸਕਦੇ ਨੇ। ਹਾਲੇ ਕੋਈ ਵੀ ਜਿਹੜਾ ਐਡਾ ਖਤਰਾ ਨਹੀਂ, ਘਬਰਾਉਣ ਦੀ ਲੋੜ ਨਹੀਂ ਹੈਗੀ ਗੀ। ਤੇ ਇੱਥੋਂ ਜਿਹੜੇ ਇੱਥੇ ਲੋਕ ਆ ਜਿਹੜੇ ਉਹ ਪਹੁੰਚੇ ਹੋਏ ਆਗੇ ਤੇ ਸਪੈਸ਼ਲ ਇੱਕ ਜਿਹੜੀ ਜੇਸੀਬੀ ਖੜਾਈ ਹੋਈ ਆ ਵੀ ਕਈ ਵਾਰੀ ਇਸ ਪੁਲ ਦੇ ਥੱਲੇ ਕੋਈ ਅੜੰਗਾ ਫਸ ਜਾਂਦਾ ਤਾਂ ਉਹ ਨਾਲ ਦੀ ਨਾਲ ਜਿਹੜਾ ਕੱਢ ਦਿੱਤਾ ਜਾਂਦਾ। ਜਦੋਂ ਪਿਛਲੀ ਵਾਰੀ ਇਹ Ghaggar ਟੁੱਟੀ ਸੀ ਤਾਂ ਉਦੋਂ ਪਾਣੀ ਜਿਹੜਾ ਜਮਾ ਪੁਲ ਦੇ ਨਾਲ ਲੱਗ ਗਿਆ ਸੀ, ਪਰ ਇਸ ਵੇਲੇ ਜਿਹੜਾ ਪਾਣੀ ਹੈ ਉਹ ਪੁਲ ਦੇ ਨਾਲ ਨਹੀਂ ਹੈਗਾ। ਤੇ ਲੋਕਾਂ ਵੱਲੋਂ ਲਗਾਤਾਰ ਟਰਾਲੀਆਂ ਲਿਆਂਦੀਆਂ ਜਾ ਰਹੀਆਂ ਨੇ, ਬੰਨ ਨੇ ਜਿਹੜੇ ਉਹ ਪੱਕੇ ਕੀਤੇ ਜਾ ਰਹੇ ਨੇ, ਕਿਉਂਕਿ ਆਹ ਜਿਹੜੀ ਸੜਕ ਜਾਂਦੀ ਸੀ ਇੱਧਰਲੇ ਪਾਸੋਂ ਹੀ ਜਿਹੜਾ ਬੰਨ ਟੁੱਟਿਆ ਸੀ। Ghaggar ਜਿਹੜੀ ਪੰਜ ਸੌ ਛੇ ਸੌ ਮੀਟਰ ਇਸ ਥਾਂ ਤੋਂ ਅੱਗੇ ਆ ਤੇ ਇੱਧਰ ਵੀ ਲੋਕਾਂ ਦੀਆਂ ਜਿਹੜੀਆਂ ਫਸਲਾਂ ਨੇ, ਪਰ ਬੰਨ ਹੈ ਜਿਹੜਾ ਉਹ ਹਟ ਕੇ ਬਣਾਇਆ ਹੋਇਆ ਥੋੜ੍ਹਾ ਜਿਹਾ ਪਿੱਛੇ ਆ, ਕਿਉਂਕਿ ਉਸ ਤੋਂ ਪਹਿਲਾਂ ਇੱਕ ਵਾਰ ਇਹ ਬੰਨ ਟੁੱਟਿਆ ਸੀ। ਉੱਨੀ ਸੌ ਇਕਾਨਵੇਂ ਬਾਨਵੇਂ ਦੀ ਗੱਲ ਕਰੀਏ ਤੇ ਫਿਰ ਜਿਹੜਾ ਦੁਬਾਰੇ ਇਹ ਮਿਲਾ ਦੋ ਹਜ਼ਾਰ ਤੇਈ ਦੇ ਵਿੱਚ ਟੁੱਟਿਆ ਸੀਗਾ ਜਦੋਂ ਹੜ੍ਹ ਆਏ ਸੀਗੇ, ਤੇ ਹੁਣ ਦੁਬਾਰੇ ਫਿਰ ਜਿਹੜਾ ਉਹੀ ਹਾਲਾਤ ਬਣਦੇ ਜਾ ਰਹੇ ਆ। ਘੱਗਰ ਦੇ ਹਾਲਾਤ ਦਿਖਾਦਾ, ਇਧਰਲੇ ਪਾਸੇ ਜਿਹੜਾ ਮੀਟਰ ਲੱਗਿਆ ਹੋਇਆ ਉਹ ਤੁਹਾਨੂੰ ਚੈੱਕ ਕਰਾਦਾ। ਉਹ ਦੇਖੋ ਬਈ, ਗਿਆਰਾਂ ਫੁੱਟ ਤੱਕ ਜਿਹੜਾ ਪਾਣੀ, ਬਾਰਾਂ ਫੁੱਟ ਤੱਕ ਇਹ ਝੱਲ ਸਕਦੀ ਹੈ ਘੱਗਰ। ਉਧਰਲੇ ਪਾਸੋਂ ਤਾਂ ਖੇਤਾਂ ਦੇ ਨਾਲ ਹੀ ਲੱਗਣ ਵਾਲਾ ਹੋ ਰਿਹਾ ਪਾਣੀ। ਦੇਖੋ, ਜੇ ਦੋ ਤਿੰਨ ਫੁੱਟ ਵੀ ਜਿਹੜਾ ਪਾਣੀ ਵੱਧ ਤਾਂ ਹੋ ਸਕਦਾ ਖੇਤਾਂ ਦੇ ਵਿੱਚ ਜਿਹੜਾ ਪਾਣੀ ਫੈਲ ਜੇ, ਪਰ ਹਲੇ ਜਿਹੜੀ ਖਤਰੇ ਦੇ ਨਿਸ਼ਾਨ ਤੋਂ ਥੱਲੇ ਆ ਤੇ ਲੋਕਾਂ ਵੱਲੋਂ ਲਗਾਤਾਰ ਜਿਹੜੇ ਇੰਤਜ਼ਾਮ ਕੀਤੇ ਜਾ ਰਹੇ ਨੇਗੇ। ਅਜੇ ਜੇਸੀਬੀਆਂ ਖੜਾਈਆਂ ਹੋਈਆਂ ਨੇ, ਜੋ ਵੀ ਅੜੰਗਾ ਫੜੰਗਾ ਫਸਦਾ ਉਹ ਨਾਲ ਦੀ ਨਾਲ ਕੱਢਿਆ ਜਾਂਦਾ ਹੈਗਾ ਤੇ ਬਾਕੀ ਲੋਕਾਂ ਵੱਲੋਂ ਬੰਨ ਪੱਕੇ ਕੀਤੇ ਜਾ ਰਹੇ ਨੇ। ਹਾਲੇ ਜਿਹੜਾ ਖਤਰਾ ਬਹੁਤ ਘੱਟ ਆ ਤੇ ਵਾਹਿਗੁਰੂ ਦਾ ਸ਼ੁਕਰ ਮਨਾਇਓ ਵੀ ਕੋਈ ਆਫਤ ਆਵੇ ਨਾ, ਹੈਨਾ। ਜੇਕਰ ਇਹ ਘੱਗਰ ਪਹਿਲਾਂ ਵਾਂਗੂ ਟੁੱਟਦੀ ਤਾਂ ਪਹਿਲਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਇਹਨਾਂ ਪਿੰਡਾਂ ਦਾ। ਗੱਲ ਕਰੀਏ ਆਪਾਂ ਕੁੱਲਰੀਆਂ ਜਿਹੜਾ ਨੇੜੇ ਪਿੰਡ ਹੈ, ਬੱਬਨਪੁਰ ਪਿੰਡ ਹੋ ਗਿਆ, ਹਰਿਆਣੇ ਦਾ ਪਿੰਡ ਆ ਉਹ ਸਰਦੂਲਗੜ੍ਹ, ਇੱਧਰ ਸਾਰੇ ਜਿੰਨੇ ਵੀ ਪਿੰਡ ਨੇ ਮਾਨਸਾ ਜ਼ਿਲ੍ਹੇ ਦੇ, ਹਰਿਆਣੇ ਦੇ, ਤਾਂ ਤਕਰੀਬਨ ਸਾਰੇ ਹੀ ਪਾਣੀ ਦੀ ਲਪੇਟ ਦੇ ਵਿੱਚ ਆ ਜਾਣਗੇ।
ਚਮਤਕਾਰ ਹੁੰਦੇ ਹੋਏ ਦੇਖੋ ਆਪਣੀਆਂ ਅੱਖਾਂ ਦੇ ਨਾਲ। ਤਿੰਨ ਘੰਟੇ ਦੇ ਵਿੱਚ ਹਰ ਸਮੱਸਿਆ ਦਾ ਸਮਾਧਾਨ। Love marriage.